ਕਿਤੇ ਵੀ ਪਾਣੀ ਦਾ ਮਤਲਬ ਪ੍ਰੋਪਰ ਉਹਦਾ ਜਿਹੜਾ ਡਰੇਨੇਜ ਹੋਣਾ ਚਾਹੀਦਾ ਹੈ। ਦੂਸਰਾ ਇਹ ਹੈ ਕਿ ਜਿਸ ਤਰ੍ਹਾਂ ਇਨਸੈਕਟ ਪੈਸਟ ਅਟੈਕ ਪਿੱਛੇ ਜੇ ਹੋਣਾ ਸ਼ੁਰੂ ਹੋ ਗਿਆ ਸੀ, ਕਿਤੇ ਕਿਤੇ ਰਿਪੋਰਟਿੰਗ ਆ ਰਹੀ ਸੀ, ਤਾਂ ਇਸ ਬਾਰਿਸ਼ ਨਾਲ ਉਹ ਵਾਸ਼ ਆਊਟ ਹੋ ਜਾਂਦਾ ਹੈ ਜਦੋਂ ਇੰਨਾ ਅੱਛਾ ਡਾਊਨਪੋਰ ਹੁੰਦਾ ਹੈ ਕਿ ਰਿਕੁਆਇਰਡ ਸੀਗੀ ਜਿਹੜੀ ਰੇਨਫਾਲ ਹੋਈ ਹੈ, ਕਿਉਂਕਿ ਇੰਨਾ ਲੌਂਗ ਡਰਾਈ ਸਪੈਲ ਹੋ ਚੁੱਕਿਆ ਸੀ, ਕਿਉਂਕਿ ਸਾਡਾ ਜੁਲਾਈ ਦਾ ਹੀ ਡੈਫਿਸਿਟ ਬਹੁਤ ਜ਼ਿਆਦਾ ਸੀਗਾ ਨਾ, ਚੁਤਾਲੀ ਪਰਸੈਂਟ ਤੱਕ ਡੈਫਿਸਿਟ ਸੀਗਾ, ਤਾਂ ਸੱਤਰ ਦੇ ਨੀਅਰ ਅਬਾਊਟ ਸਾਡੇ ਕੋਲ ਰਿਕਾਰਡ ਹੋਈ ਹੈ ਲੁਧਿਆਣੇ ਦੀ, ਹੈ ਨਾ? ਤਾਂ ਉਹਦੇ ਨਾਲ ਹੁਣ ਜਿਵੇਂ ਸਾਰੇ ਹੀ ਡਿਸਟ੍ਰਿਕਟਸ ਦੇ ਵਿੱਚ ਇਹ ਬਾਰਿਸ਼ ਦੇਖੀ ਗਈ ਹੈ ਪੰਜਾਬ ਦੇ ਆਲਮੋਸਟ ਆਲ ਡਿਸਟ੍ਰਿਕਟਸ, ਕਿਉਂਕਿ ਜਿਹੜੇ ਪਾਣੀ ਜਿੰਨਾ ਵੀ ਫਸਲਾਂ ਜਿਹੜੀਆਂ ਸਾਡੀਆਂ ਸਾਉਣੀ ਦੀਆਂ ਉਹਨਾਂ ਨੂੰ ਲੱਗ ਰਿਹਾ ਸੀਗਾ, ਤੇ ਉਹ ਹੁਣ ਚਲੋ ਬਾਰਿਸ਼ ਨਾਲ ਇੱਕ ਇਰੀਗੇਸ਼ਨ ਦੀ ਆਲਮੋਸਟ ਸਾਡੀ ਜਿਹੜੀ ਹੈ ਕੰਪਲੀਟ ਹੋ ਗਈ ਹੈ। ਤੇ ਬਟ ਇਹੀ ਹੈ ਕਿ ਹੁਣ ਇਹ ਪਾਣੀ ਜਿਹੜਾ ਹੈ ਇਹਨੂੰ ਖੜਾ ਨਹੀਂ ਰਹਿਣ ਦੇਣਾ ਚਾਹੀਦਾ ਖੇਤਾਂ ਦੇ ਵਿੱਚ, ਇਹਦਾ ਜ਼ਰੂਰ ਕਿਸੇ ਨਾ ਕਿਸੇ ਤਰ੍ਹਾਂ ਦੇ ਨਿਕਾਸੀ ਦਾ ਪ੍ਰਬੰਧ ਕਰਨਾ ਚਾਹੀਦਾ। ਸੋ ਹਲੇ ਇਸ ਤਰ੍ਹਾਂ ਪਰਸਿਸਟ ਕਰੇਗਾ ਕਿਉਂਕਿ ਜਿਹੜਾ ਹਲੇ ਸਿਸਟਮ ਬਣ ਰਿਹਾ ਹੈ, ਕਿਉਂਕਿ ਨਾਈਟ ਟੈਂਪਰੇਚਰ ਥੋੜਾ ਜਿਹਾ ਵਧਣਾ ਫਿਰ ਸ਼ੁਰੂ ਹੋਇਆ, ਤਾਂ ਉਹਦੇ ਨਾਲ ਇੱਕ ਸਿਸਟਮ ਜਿਹੜਾ ਡਿਵੈਲਪ ਹੋ ਰਿਹਾ ਹੈ, ਤਾਂ ਪੰਦਰਾਂ ਸੋਲਾਂ ਨੂੰ ਫਿਰ ਚਾਂਸਸ ਨੇ ਕਿ ਪੰਜਾਬ ਦੇ ਕਿਸੇ ਕਈ ਜ਼ਿਲ੍ਹਿਆਂ ਦੇ ਵਿੱਚ ਹੋ ਸਕਦੀ ਹੈ ਬਾਰਿਸ਼।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਪ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana Live ਦਾ ਮੌਸਮ ਖਬਰਨਾਮਾ। ਸੋ ਦੋਸਤੋ, ਜਿਸ ਪ੍ਰਕਾਰ ਨਾਲ ਤੁਹਾਨੂੰ ਸਾਰਿਆਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੋਏਗੀ, ਕਾਫੀ ਲੰਬੇ ਦੀ ਜਿਹੜੀ ਉਡੀਕ ਸੀਗੀ ਮਾਨਸੂਨ ਲੈ ਕੇ ਸੀਗੀ, ਕਿਉਂਕਿ ਮਾਨਸੂਨ ਦਾ ਕਹਿ ਲਓ ਕਿ ਆ ਜਿਹੜਾ ਰੂਪ ਸੀਗਾ ਜਿਸ ਦਾ ਆਪਾਂ ਸਵਾਗਤ ਕਰ ਰਹੇ ਸੀ ਜੁਲਾਈ ਦੀ ਸ਼ੁਰੂਆਤ ਦੇ ਵਿੱਚ, ਫਾਈਨਲੀ ਇਸ ਮਹੀਨੇ ਜਿਹੜੀ ਬਰਸਾਤ ਹੋਈ ਹੈ ਔਰ ਕਹਿ ਲਓ ਕਿ ਇਸ ਹਫਤੇ ਜਿਹੜੇ ਦੋ ਦਿਨ ਪਹਿਲਾਂ ਜਿਹੜੀ ਬਰਸਾਤ ਦੇਖਣ ਨੂੰ ਮਿਲੀ ਹੈ, ਬਹੁਤ ਸੋਹਣੀ ਬਰਸਾਤ ਹੋਈ ਹੈ। ਉਣੰਜਾ ਮਿਲੀਮੀਟਰ ਚਾਹੀਦੀ ਸੀ ਤੁਹਾਨੂੰ ਦੱਸਦਾ ਇਸ ਹਫਤੇ, ਲੇਕਿਨ ਸੱਤਰ ਮਿਲੀਮੀਟਰ ਤੱਕ ਜਿਹੜੀ ਬਰਸਾਤ ਹੈ Ludhiana ਸ਼ਹਿਰ ਦੇ ਵਿੱਚ ਸਾਫ਼ ਤੌਰ ਤੇ ਦੇਖਣ ਨੂੰ ਮਿਲੀ ਹੈ, ਜਿਸ ਤੇ Ludhiana ਵਾਸੀਆਂ ਨੇ ਇਸ ਬਰਸਾਤ ਦਾ ਸਵਾਗਤ ਕੀਤਾ। ਕਾਫੀ ਹੱਦ ਤੱਕ ਤੁਹਾਨੂੰ ਦੱਸਦਾ ਕਿ ਇਸ ਮਹੀਨੇ ਦੇ ਵਿੱਚ ਸ਼ਹਿਰ ਵਾਸੀਆਂ ਵੱਲੋਂ, ਕਾਫੀ ਸੰਸਥਾਵਾਂ ਵੱਲੋਂ ਜਿੱਥੇ ਪਲਾਂਟੇਸ਼ਨ ਕੀਤੀ ਜਾ ਰਹੀ ਹੈਗੀ ਆ, ਇੱਕ ਇੱਕ ਬੂਟਾ ਆਪਣੇ ਘਰਾਂ ਦੇ ਵਿੱਚ ਲਗਾਇਆ ਜਾ ਰਿਹਾ, ਉੱਥੇ ਹੀ ਜਿਹੜਾ ਵਾ ਗਰਮੀ ਤੋਂ ਜਿਹੜੀ ਹੈ ਕਾਫੀ ਵੱਡੇ ਲੈਵਲ ਤੇ ਕਹਿ ਸਕਦੇ ਹੋ ਕਿ ਰਾਹਤ ਮਿਲੀ ਹੈ। ਔਰ ਨਾਲ ਹੀ ਨਾਲ ਸਾਡੇ ਗੱਲ ਮੌਜੂਦ ਨੇ ਇਸ ਟਾਈਮ ਮੈਮ ਕੇ ਕੇ ਗਿੱਲ, ਜੋ ਕਿ ਪੀਏਯੂ ਤੋਂ ਕਲਾਈਮੇਟ ਚੇਂਜ ਡਿਪਾਰਟਮੈਂਟ ਤੋਂ ਨੇ, ਤੇ ਉਹ ਫਿਰ ਜਾਣਦੇ ਹਾਂ ਕਿ ਇਹ ਜਿਹੜੀ ਖੁਸ਼ੀ ਹੈ ਬਰਕਰਾਰ ਰਹੇਗੀ ਜਾਂ ਵਾਪਸ ਤੁਹਾਨੂੰ ਲੰਬੇ ਸਮੇਂ ਦਾ ਜਿਹੜਾ ਗੈਪ ਹੈ ਇਸ ਮਹੀਨੇ ਵੀ ਦੇਖਣ ਨੂੰ ਮਿਲੇਗਾ। ਸੋ ਆਓ ਫਿਰ ਸਵਾਗਤ ਕਰਦੇ ਹਾਂ ਮੈਮ ਦਾ, ਜਾਣਦੇ ਹਾਂ। ਸਤਿ ਸ਼੍ਰੀ ਅਕਾਲ ma'am, welcome to Ludhiana Live. So Ma'am, ਜਿਹੜੀ ਇਹ ਖੁਸ਼ੀ Ludhiana ਵਾਸੀਆਂ ਨੂੰ ਮਿਲੀ, ਕਾਫੀ ਲੰਬਾ ਉਡੀਕ ਸਾਨੂੰ ਕਰਨਾ ਪਿਆ ਜੁਲਾਈ ਤੋਂ ਬਾਅਦ, ਔਰ ਇਸ ਹਫਤੇ ਦੀ ਅਗਰ ਗੱਲ ਕਰੀਏ ਅਗਸਤ ਦੀ, ਰਕਸ਼ਾ ਬੰਧਨ ਅੱਗੇ ਆਉਣ ਵਾਲੀ ਹੈ ਔਰ ਬਰਸਾਤ ਜਿਹੜੀ ਹੈ ਇੱਕ ਦਿਨ ਪਹਿਲਾਂ ਹੋਈ ਹੈ, ਤੋ ਮਤਲਬ ਕਹਿ ਲਓ ਕਿ ਉਮੀਦ ਤੋਂ ਜ਼ਿਆਦਾ ਇਸ ਵਾਰੀ ਜਿਹੜਾ ਰੱਬ ਵੱਲੋਂ ਇਸ ਵਾਰ ਜਿਹੜਾ ਸਾਨੂੰ ਮਿਲਿਆ ਇਸ ਵਾਰੀ, ਜਿੱਦਾਂ ਕਿ ਤੁਸੀਂ ਦੱਸਿਆ ਕਿ ਉਣੰਜਾ ਮਿਲੀਮੀਟਰ ਦੀ ਨੀਡ ਸੀ ਸਾਨੂੰ ਇਸ ਹਫਤੇ ਦੀ, ਉਹ ਸੱਤਰ ਮਿਲੀਮੀਟਰ ਤੱਕ ਬਰਸਾਤ ਹੋਈ ਹੈ, ਕਿੱਦਾਂ ਦੇਖਦੇ ਹੋ?
ਹਾਂਜੀ, thank you. ਬਿਲਕੁਲ ਹਾਂਜੀ, ਇਹ ਤਾਂ ਮਤਲਬ ਬਹੁਤ ਜਿਹੜੀ ਅ, ਆਪਾਂ ਕਹਿ ਸਕਦੇ ਹਾਂ ਕਿ ਰਿਕੁਆਇਰਡ ਸੀਗੀ ਜਿਹੜੀ ਰੇਨਫਾਲ ਹੋਈ ਹੈ, ਕਿਉਂਕਿ ਇੰਨਾ ਲੌਂਗ ਡਰਾਈ ਸਪੈਲ ਹੋ ਚੁੱਕਿਆ ਸੀ, ਕਿਉਂਕਿ ਸਾਡਾ ਜੁਲਾਈ ਦਾ ਹੀ ਡੈਫਿਸਿਟ ਬਹੁਤ ਜ਼ਿਆਦਾ ਸੀਗਾ ਨਾ, ਚੁਤਾਲੀ ਪਰਸੈਂਟ ਤੱਕ ਡੈਫਿਸਿਟ ਸੀਗਾ। ਫਿਰ ਉਸ ਤੋਂ ਬਾਅਦ ਥੋੜਾ ਜਿਹਾ ਜਦੋਂ ਅਗਸਤ ਦੇ ਸਟਾਰਟ 'ਚ ਜਾਂ ਐਂਡ ਆਫ ਜੁਲਾਈ ਬਾਰਿਸ਼ ਹੋਈ ਹੈ ਤਾਂ ਚਾਲੀ ਪਰਸੈਂਟ ਤੱਕ ਡੈਫਿਸਿਟ ਰਹਿ ਗਿਆ। ਪਰ ਇਹ ਜਿਹੜੀ ਬਾਰਿਸ਼ ਹੋਈ ਹੈ, ਜਿਸ ਤਰ੍ਹਾਂ ਕਿ ਉਣੰਜਾ ਕੁ ਸਾਡੇ ਮਿਲੀਮੀਟਰ ਸਾਡੇ ਇਸ ਵੀਕ ਦੀ ਹੁੰਦੀ ਹੈ, ਤਾਂ ਸੱਤਰ ਦੇ ਨੀਅਰ ਅਬਾਊਟ ਸਾਡੇ ਕੋਲ ਰਿਕਾਰਡ ਹੋਈ ਹੈ ਲੁਧਿਆਣੇ ਦੀ, ਹੈ ਨਾ? ਤਾਂ ਉਹਦੇ ਨਾਲ ਹੁਣ ਜਿਵੇਂ ਸਾਰੇ ਹੀ ਡਿਸਟ੍ਰਿਕਟਸ ਦੇ ਵਿੱਚ ਇਹ ਬਾਰਿਸ਼ ਦੇਖੀ ਗਈ ਹੈ ਪੰਜਾਬ ਦੇ ਆਲਮੋਸਟ ਆਲ ਡਿਸਟ੍ਰਿਕਟਸ, ਤੇ ਇਹਦੇ ਵਿੱਚ ਆਪਾਂ ਦੇਖਦੇ ਹਾਂ ਕਿਤੇ ਸੌ ਤੋਂ ਅਬਵ ਵੀ ਹੋਈ ਹੈ, ਇੱਕ ਸੌ ਚਾਲੀ ਤੱਕ, ਇੱਕ ਸੌ ਵੀਹ, ਕਿਉਂਕਿ ਜਿਹੜੇ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ ਵਾਲੇ ਏਰੀਆਜ਼ ਨੇ ਉੱਥੇ ਕਾਫੀ ਹੈਵੀ ਰੇਨਫਾਲ ਹੋਈ ਹੈ। ਸੋ ਇਹ ਜਿਹੜਾ ਡੈਫਿਸਿਟ ਹੈ ਘਟ ਕੇ ਹੁਣ ਸਾਡੇ ਕੋਲ ਤੇਤੀ ਪਰਸੈਂਟ ਆ ਗਿਆ ਹੈ।
ਸੋ ਇਸ ਬਾਰਿਸ਼ ਦਾ ਸਾਨੂੰ ਬਹੁਤ ਫਾਇਦਾ ਹੋਇਆ, ਕਿਉਂਕਿ ਜਿਹੜੇ ਪਾਣੀ ਜਿੰਨਾ ਵੀ ਫਸਲਾਂ ਜਿਹੜੀਆਂ ਸਾਡੀਆਂ ਸਾਉਣੀ ਦੀਆਂ ਉਹਨਾਂ ਨੂੰ ਲੱਗ ਰਿਹਾ ਸੀਗਾ, ਅਤੇ ਉਹ ਹੁਣ ਚਲੋ ਬਾਰਿਸ਼ ਨਾਲ ਇੱਕ ਇਰੀਗੇਸ਼ਨ ਦੀ ਆਲਮੋਸਟ ਸਾਡੀ ਜਿਹੜੀ ਹੈ ਕੰਪਲੀਟ ਹੋ ਗਈ ਹੈ।
ਬਿਲਕੁਲ। ਹੂੰ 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 ਹੂੰ
ਅਤੇ ਬਟ ਇਹੀ ਹੈ ਕਿ ਹੁਣ ਇਹ ਪਾਣੀ ਜਿਹੜਾ ਹੈ ਇਹਨੂੰ ਖੜ੍ਹਾ ਨਹੀਂ ਰਹਿਣ ਦੇਣਾ ਚਾਹੀਦਾ ਖੇਤਾਂ ਦੇ ਵਿੱਚ, ਇਹਦਾ ਜ਼ਰੂਰ ਕਿਸੇ ਨਾ ਕਿਸੇ ਤਰ੍ਹਾਂ ਦੇ ਨਿਕਾਸੀ ਦਾ ਪ੍ਰਬੰਧ ਕਰਨਾ ਚਾਹੀਦਾ।
ਜੀ। ਹੂੰ ਹੂੰ ਅਗਰ ਇਹ ਗੱਲ ਤੁਸੀਂ ਆਪਣੀ ਕੰਪਲੀਟ ਕਰ ਦਿਓ ਕਿ ਅਗਰ ਖੇਤਾਂ ਦਾ ਪਾਣੀ ਖੜ੍ਹਿਆ ਰਿਹਾ ਤਾਂ ਉਹਦਾ ਕੀ ਨੁਕਸਾਨ ਹੋਣ ਵਾਲਾ ਹੈ?
ਬਾਕੀ ਜਿਸ ਤਰ੍ਹਾਂ ਇਨਸੈਕਟ ਹਾਂਜੀ, ਦੇਖੋ, ਜਦੋਂ ਪਾਣੀ ਖੜ੍ਹਾ ਰਹਿੰਦਾ ਹੈ, ਕਿਉਂਕਿ ਕਈ ਜਿਹੜੀ ਲੋ ਲਾਈਂਗ ਏਰੀਆਜ਼ ਹੁੰਦੇ ਉੱਥੇ ਕਾਫੀ ਜ਼ਿਆਦਾ ਪਾਣੀ ਖੜ੍ਹਾ ਰਹਿੰਦਾ, ਤਾਂ ਉਹ ਫਿਰ ਕਰੋਪ ਨੂੰ ਮਤਲਬ ਡਾਇਰੈਕਟਲੀ ਇਨਡਾਇਰੈਕਟਲੀ ਡੈਮੇਜ ਵੀ ਕਰਦਾ, ਇਫੈਕਟ ਵੀ ਕਰਦਾ, ਕਿਉਂਕਿ ਇਨਸੈਕਟ ਪੈਸਟ ਅਟੈਕ ਵੱਧ ਜਾਂਦਾ, ਹਿਊਮਿਡਿਟੀ ਜ਼ਿਆਦਾ ਉੱਥੇ ਮੋਇਸਚਰ ਵੱਧ ਜਾਂਦਾ ਹੈ ਨਾ।
ਡੈਮੇਜ ਕਰਨਾ ਸ਼ੁਰੂ ਕਰ ਜੀ।
ਅਤੇ ਦੂਸਰਾ ਇਹ ਹੈ ਕਿ ਕਈ ਵਾਰੀ ਉਹਨਾਂ ਦੀਆਂ ਜੜ੍ਹਾਂ ਦਾ ਨਾ ਖਰਾਬ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ ਜਾਂ ਯੈਲੋਇੰਗ ਹੋਣੀ ਚਾਹੀਦੀ ਹੈ ਜ਼ਿਆਦਾ ਪਾਣੀ ਹੋ, ਕਿਉਂਕਿ ਉਹਦੇ ਨਾਲ ਜਿਹੜੀ ਪਲੱਗਿੰਗ ਹੋ ਜਾਂਦੀ ਹੈ।
ਹੂੰ ਹੂੰ
ਸੋ ਉਹਨੂੰ ਜਿੰਨਾ ਦੇਰ ਆਪਾਂ ਕੱਢਦੇ ਨਹੀਂ ਆ ਤਾਂ ਪ੍ਰੋਪਰ ਗਰੋਥ ਨਹੀਂ ਹੁੰਦੀ ਹੈ ਨਾ ਪਲਾਂਟ ਦੀ।
ਮਤਲਬ ਕਿਸਾਨ ਵੀਰਾਂ ਨੂੰ ਜਿਹੜਾ ਪਾਣੀ ਜ਼ਿਆਦਾ ਸਮਾਂ ਲਈ ਜਿੱਥੇ ਆਇਆ ਉਹਨਾਂ ਦਾ ਸਵਾਗਤ ਕਰਨਾ ਚਾਹੀਦਾ, ਆਪਣਾ ਜਿੰਨਾ ਕੰਮ ਆ ਉਹ ਕਰ ਲੈਣ ਉਸ ਬਰਸਾਤ ਦੇ ਨਾਲ ਜਿੰਨਾ ਕੰਮ ਹੈ ਲੋੜ ਹੈਗੀ ਹੈ, ਪਰ ਉਸ ਤੋਂ ਬਾਅਦ ਪਾਣੀ ਖੇਤਾਂ 'ਤੇ ਖੜ੍ਹੇ ਨਾ ਰਹਿਣ ਦੇਣ, ਨਹੀਂ ਤਾਂ ਉਸ ਤੋਂ ਹੌਲੀ ਹੌਲੀ ਡੈਮੇਜ ਉਹਨਾਂ ਦੀ ਉਹਨਾਂ ਦੀ ਜਿਹੜੀ ਫਸਲ ਉਸ ਨੂੰ ਡੈਮੇਜ ਕਰਨਾ ਸ਼ੁਰੂ ਕਰ ਦੇਣਗੇ।
ਹਾਂਜੀ, ਬਿਲਕੁਲ, ਜਿਵੇਂ ਸਬਜ਼ੀਆਂ ਦੇ ਵੀ ਹੋਏ ਖੇਤ ਹੋਏ ਜਾਂ ਬਾਗਾਂ ਦੇ ਵਿੱਚ ਵੀ ਕਿਤੇ ਵੀ ਪਾਣੀ ਦਾ ਮਤਲਬ ਪ੍ਰੋਪਰ ਉਹਦਾ ਜਿਹੜਾ ਡਰੇਨੇਜ ਹੋਣਾ ਚਾਹੀਦਾ।
ਬਿਲਕੁਲ।
ਦੂਸਰਾ ਇਹ ਹੈ ਕਿ ਜਿਸ ਤਰ੍ਹਾਂ ਇਨਸੈਕਟ ਪੈਸਟ ਅਟੈਕ ਪਿੱਛੇ ਜੇ ਹੋਣਾ ਸ਼ੁਰੂ ਹੋ ਗਿਆ ਸੀ, ਕਿਤੇ ਕਿਤੇ ਰਿਪੋਰਟਿੰਗ ਆ ਰਹੀ ਸੀ, ਤਾਂ ਇਸ ਬਾਰਿਸ਼ ਨਾਲ ਉਹ ਵਾਸ਼ ਆਊਟ ਹੋ ਜਾਂਦਾ ਜਦੋਂ ਇੰਨਾ ਅੱਛਾ ਡਾਊਨਪੋਰ ਹੁੰਦਾ, ਅਤੇ ਉਹਦੇ ਨਾਲ ਇਹ ਫਾਇਦਾ ਹੁੰਦਾ ਕਿ ਉਹ ਫਿਰ ਜਿਹੜਾ ਇੱਕ ਵਾਰੀ ਝੜ ਜਾਂਦਾ, ਸੋ ਉਹ ਵੀ ਇਹ ਲਈ ਬਹੁਤ ਬੈਨੀਫਿਸ਼ਅਲ ਰਿਹਾ।
ਹੂੰ ਜੀ ਜੀ
ਥਰਡ ਹੈ ਕਿ ਆਪਣੇ ਟੈਂਪਰੇਚਰਸ ਜਿਹੜੇ ਇੰਨੇ ਜ਼ਿਆਦਾ ਹਾਈ ਚਲੇ ਗਏ ਸੀਗੇ, ਉਹ ਵੀ ਫੋਲ ਕੀਤੇ ਹੈ, ਹੈ ਨਾ।
ਜੀ ਜੀ
ਟੈਂਪਰੇਚਰ ਟਵੰਟੀ ਏਟ ਤੱਕ ਆ ਗਿਆ ਸੀਗਾ ਜਿਹੜਾ ਸਾਡਾ ਮੈਕਸੀਮਮ ਟੈਂਪਰੇਚਰ ਹੈ, ਮਿਨੀਮਮ ਟੈਂਪਰੇਚਰ ਟਵੰਟੀ ਫੋਰ ਤੱਕ ਆ ਗਿਆ ਸੀ।
ਬਿਲਕੁਲ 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 ਬਿਲਕੁਲ। ਤੇ ਮੈਮ ਆਉਣ ਵਾਲੇ ਦਿਨਾਂ 'ਤੇ ਅਗਰ ਗੱਲ ਕਰੀਏ ਤਾਂ ਆਉਣ ਵਾਲੇ ਦਿਨਾਂ 'ਤੇ ਤੁਹਾਨੂੰ ਕੀ ਲੱਗਦਾ ਕਿ ਜਿਹੜੇ ਖੁਸ਼ੀ ਜਿਹੜੀ Ludhiana ਵਾਸੀਆਂ ਨੂੰ ਦੇਖੀ ਗਈ ਹੈ ਇਸ ਵਾਰੀ ਮਿਲਿਆ ਬਰਸਾਤ ਦੇ ਤੌਰ 'ਤੇ ਸਾਨੂੰ ਦੇਖਣ ਨੂੰ ਮਿਲੀ ਹੈ, ਇਹ ਜਿੱਦਾਂ ਤੁਸੀਂ ਦੱਸਿਆ ਕਿ ਇਸ ਹਫ਼ਤੇ ਤਕਰੀਬਨ ਸਾਨੂੰ ਫੋਰਟੀ ਨਾਈਨ ਮਿਲੀਮੀਟਰ ਦੀ ਬਰਸਾਤ ਦੀ ਨੀਡ ਸੀਗੀ, ਇਸ ਹਫ਼ਤੇ ਦੀ ਸੈਵਨਟੀ ਮਿਲੀਮੀਟਰ ਤੱਕ ਗਈ ਹੈ। ਸੋ ਹੁਣ ਫਿਊਚਰ ਦੇ ਵਿੱਚ ਕਿੱਦਾਂ ਦੇਖਦੇ ਹੋ ਕਿ ਜਿਹੜੀ ਖੁਸ਼ੀ ਕਿੰਨੇ ਟਾਈਮ ਤੱਕ ਬਰਕਰਾਰ ਰਹੇਗੀ, ਉਹ ਤਾਪਮਾਨ ਕਿੱਦਾਂ ਸਟਿਲ ਰਹੇਗਾ ਸਾਡਾ Ludhiana ਸ਼ਹਿਰ ਦਾ?
ਹਾਂ, ਦੇਖੋ, ਜਿਹੜਾ ਇਹ ਇੰਨਾ ਅੱਛਾ ਮਤਲਬ ਸਪੈਲ ਰਿਹਾ ਹੈ, ਇਹਦਾ ਕਾਫੀ ਜ਼ਿਆਦਾ ਇਫੈਕਟ ਰਹੇਗਾ, ਕਿਉਂਕਿ ਬਹੁਤ ਮਤਲਬ ਇਹ ਮਤਲਬ ਵੈਲ ਡਿਸਟਰੀਬਿਊਟਡ ਰੇਨਫੋਲ ਸੀਗੀ।
ਹੂੰ ਹੂੰ ਜੀ ਜੀ ਜੀ।
ਜਦੋਂ ਇੰਨੀ ਜ਼ਿਆਦਾ ਵੈਲ ਡਿਸਟਰੀਬਿਊਟਡ ਹੁੰਦੀ ਹੈ ਤਾਂ ਫਿਰ ਟੈਂਪਰੇਚਰ ਵੀ ਹਰ ਜਗ੍ਹਾ 'ਤੇ ਫੋਲ ਕਰਦਾ, ਫਿਰ ਟੈਂਪਰੇਚਰ ਥੋੜ੍ਹਾ ਗ੍ਰੈਜੂਅਲੀ ਰਾਈਜ਼ ਕਰੂਗਾ।
ਹਾਂਜੀ ਹਾਂਜੀ।
ਹੁਣ ਵੀ ਟੈਂਪਰੇਚਰ ਜਿਹੜਾ ਸੀ ਟਵੰਟੀ ਏਟ ਤੋਂ ਬਾਅਦ ਥਰਟੀ ਟੂ ਹੋਇਆ, ਸੋ ਕਲਾਊਡੀਨੈਸ ਵੀ ਹੈ, ਹੈ ਨਾ, ਹਵਾ ਵੀ ਚੱਲ ਰਹੀ ਹੈ, ਸੋ ਕਾਫੀ ਕੰਫਰਟੇਬਲ ਵੈਦਰ ਹੈਗਾ ਅੱਜ ਵੀ।
ਜੀ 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 ਜੀ।
ਸੋ ਹਲੇ ਇਸ ਤਰ੍ਹਾਂ ਪਰਸਿਸਟ ਕਰੇਗਾ, ਕਿਉਂਕਿ ਜਿਹੜਾ ਹਲੇ ਸਿਸਟਮ ਬਣ ਰਿਹਾ, ਕਿਉਂਕਿ ਨਾਈਟ ਟੈਂਪਰੇਚਰ ਥੋੜ੍ਹਾ ਜਿਹਾ ਵਧਣਾ ਫਿਰ ਸ਼ੁਰੂ ਹੋਇਆ, ਤਾਂ ਉਹਦੇ ਨਾਲ ਇੱਕ ਸਿਸਟਮ ਜਿਹੜਾ ਡਿਵੈਲਪ ਹੋ ਰਿਹਾ, ਤਾਂ ਪੰਦਰਾਂ ਸੋਲਾਂ ਨੂੰ ਫਿਰ ਚਾਂਸਸ ਨੇ ਕਿ ਪੰਜਾਬ ਦੇ ਕਿਸੇ ਕਈ ਜ਼ਿਲ੍ਹਿਆਂ ਦੇ ਵਿੱਚ ਹੋ ਸਕਦੀ ਹੈ ਬਾਰਿਸ਼।
ਹੂੰ ਹੂੰ ਜੀ। ਹੂੰ ਹੂੰ ਮੈਮ ਕਾਫੀ
ਸੋ ਇਸ ਕਰਕੇ ਮਤਲਬ ਹਾਲੇ ਤਿੰਨ ਚਾਰ ਦਿਨ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਵੈਦਰ ਆ ਉਹ ਠੀਕ ਰਹੇਗਾ।
ਬਿਲਕੁਲ ਮੈਮ, ਵੈਦਰ ਤਾਂ ਬਹੁਤ ਵਧੀਆ ਠੀਕ ਰਹੇਗਾ, ਲੇਕਿਨ ਅਗਰ ਵੱਡੀ ਗੱਲ ਹੈ ਸਾਹਮਣੇ ਆਈ ਹੈ ਕਿ ਜਿਸ ਤਰ੍ਹਾਂ ਕਿ ਹੁਣ ਕਾਫੀ ਗੈਪ ਦੇਖਣ ਨੂੰ ਮਿਲ ਰਿਹਾ ਸਾਨੂੰ ਇਹ ਮਾਨਸੂਨ ਦੇ ਵਿੱਚ, ਲੰਬਾ ਲੰਬਾ ਗੈਪ ਆ ਰਿਹਾ, ਮਤਲਬ ਲੰਬਾ ਗੈਪ ਲਾਈਕ ਅਗਰ ਪਹਿਲੇ ਹਫ਼ਤੇ ਜੁਲਾਈ ਦੇ ਪਹਿਲੇ ਹਫ਼ਤੇ ਹੋਈ ਤਾਂ ਉਸ ਤੋਂ ਬਾਅਦ ਜੁਲਾਈ ਦੇ ਐਂਡ ਵਿੱਚ ਥੋੜ੍ਹੀ ਬਰਸਾਤ ਦੇਖਣ ਨੂੰ ਮਿਲੀ ਹੈ, ਫਿਰ ਅਗਸਤ ਦੇ ਸ਼ੁਰੂਆਤ 'ਚ ਹੋਈ ਹੈ ਔਰ ਉਸ ਤੋਂ ਬਾਅਦ ਹੁਣ ਅੱਗੇ ਫਿਊਚਰ 'ਚ ਕਿੱਦਾਂ ਲੱਗ ਰਿਹਾ ਕਿ ਇੰਨਾ ਲੰਬਾ ਗੈਪ ਰਹੇਗਾ ਜਾਂ ਬੈਕ ਟੂ ਬੈਕ ਇੱਦਾਂ ਇੱਦਾਂ ਦੀ ਅੱਧੀ ਝੜੀ ਜਿਹੜੀ ਹੋਰ ਵਧੀਆ ਦੇਖਣ ਨੂੰ ਮਿਲ ਸਕਦੀ ਹੈ ਬਰਸਾਤ ਦੀ?
ਦੇਖੋ, ਇਹ ਡਿਪੈਂਡ ਕਰਦਾ ਕਿ ਜਿਹੜੀ ਮੌਨਸੂਨ ਹੈ ਉਹਨੂੰ ਕਿਸ ਤਰ੍ਹਾਂ ਦੀ ਬੈਕ ਪੁਸ਼ ਮਿਲਦੀ ਹੈ, ਹੈ ਨਾ।
ਹੂੰ ਹੂੰ
ਜੇ ਤਾਂ ਉਹਨੂੰ ਪ੍ਰੋਪਰ ਪਿੱਛੋਂ ਬੈਕ ਪੁਸ਼ ਮਿਲੀ ਜਾਏ ਉਨਾ ਜ਼ਿਆਦਾ, ਕਿਉਂਕਿ ਜੇ ਪਿੱਛੇ ਅਰੇਬੀਅਨ ਸੀ ਜਾਂ ਬੇ ਆਫ ਬੰਗਾਲ ਤੋਂ ਹੀ ਸਿਸਟਮ ਜਿਹੜਾ ਡਿਵੈਲਪ ਹੋਣਾ ਤਾਂ ਉਹ ਅੱਗੇ ਜਾ ਕੇ ਮੂਵ ਕਰਨਾ ਹੈ।
ਜੀ
ਜੇ ਉੱਥੇ ਮਤਲਬ ਇਸ ਤਰ੍ਹਾਂ ਦਾ ਸਿਸਟਮ ਡਿਵੈਲਪ ਹੁੰਦਾ, ਪੁਸ਼ ਹੁੰਦੀ ਹੈ, ਤਾਂ ਫਿਰ ਤਾਂ ਮੌਨਸੂਨ ਦੀ ਬਹੁਤ ਅੱਛੀ ਪ੍ਰੋਗਰੈਸ ਹੁੰਦੀ ਹੈ।
ਜੀ
ਬਟ ਇਹ ਇੰਨਾ ਲੌਂਗ ਟਰਮ ਜਿਹੜੀ ਪ੍ਰਡਿਕਸ਼ਨ ਹੈ ਉਹ ਕਰਨੀ ਕਾਫੀ ਔਖੀ ਹੁੰਦੀ ਹੈ। ਬਟ ਇਹ ਹੈ ਕਿ ਹੁਣ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਆਹ ਬਾਰਿਸ਼ ਹੋਈ ਹੈ ਸਾਡੇ ਕੋਲ ਪਿੱਛੇ ਗਿਆ ਦਸ ਗਿਆਰਾਂ ਨੂੰ ਹੋਈ ਹੈ, ਫਿਰ ਹੁਣ ਪੰਦਰਾਂ ਸੋਲਾਂ ਨੂੰ ਵੀ ਐਕਸਪੈਕਟਿਡ ਹੈ।
ਜੀ ਜੀ ਹਾਂਜੀ।
ਸੋ ਇਸ ਤਰ੍ਹਾਂ ਦੀ ਅਗਰ ਸਾਨੂੰ ਰੈਗੂਲਰ ਥੋੜ੍ਹਾ ਮਿਲਦਾ ਰਹੂਗਾ ਕੰਟੀਨਿਊਸ਼ਨ ਦੇ ਵਿੱਚ, ਤਾਂ ਡੈਫੀਨੇਟਲੀ ਜਿਹੜਾ ਡੈਫੀਸਿਟ ਕਵਰ ਹੋ ਜਾਏਗਾ।
ਲੇਕਿਨ ਮੈਮ, ਜਿਸ ਤਰ੍ਹਾਂ ਮੈਮ ਅਗਰ ਮੈਪ ਦੀ ਗੱਲ ਕਰਾਂ, ਮੈਪ 'ਚ ਕਾਫੀ ਅੱਛੀ ਬਰਸਾਤ ਹੈ ਜਿਹੜੀ ਹੈਵੀ ਰੇਨ ਲਾਈਕ ਸੋਲਾਂ ਨੂੰ ਸ਼ੋ ਹੋ ਰਹੀ ਹੈ, ਕਿ ਲੱਗਦਾ ਕਿ Ludhiana ਸ਼ਹਿਰ ਸੋਲਾਂ ਨੂੰ ਅੱਛੀ ਖਾਸੀ ਬਾਰਿਸ਼ ਦੁਬਾਰਾ ਦੇਖਣ ਨੂੰ ਮਿਲੇਗੀ ਸੋਲਾਂ ਤਰੀਕ ਨੂੰ?
ਦੇਖੋ, ਉਹ ਵੀ ਬਹੁਤ ਸਕੈਟਰਡ ਰੇਨਫਾਲ ਦੇ ਚਾਂਸਿਸ ਨੇ, ਕਿਉਂਕਿ ਜਿਹੜਾ ਸਿਸਟਮ ਹੈ ਪਹਿਲਾਂ ਫਿਫਟੀਨ ਨੂੰ ਕਾਫੀ ਅੱਛਾ ਡਿਵੈਲਪ ਹੋਇਆ ਹੋਇਆ ਸੀ, ਹੁਣ ਥੋੜ੍ਹਾ ਸਕੈਟਰਡ ਹੋ ਕੇ ਸਿਕਸਟੀਨ ਨੂੰ ਹੋਇਆ।
ਹੂੰ ਹੂੰ ਜੀ ਜੀ
ਸੋ ਸਿਕਸਟੀਨ ਦੇ ਵਿੱਚ ਵੀ ਸਾਰੇ ਪੰਜਾਬ ਦੇ ਵਿੱਚ ਬਾਰਿਸ਼ ਦੇ ਚਾਂਸਿਸ ਨਹੀਂ ਹੈਗੇ, ਆਈਸੋਲੇਟਿਡ ਪਲੇਸਿਸ 'ਤੇ ਹੈ।
ਜੀ
ਬਟ ਇਹ ਡੈਫੀਨੇਟਲੀ ਹੈਗਾ ਕਿ ਇਹਨਾਂ ਦਿਨਾਂ ਦੇ ਵਿੱਚ ਚਾਂਸਿਸ ਹੈਗੇ ਆ ਬਾਰਿਸ਼ ਦੇ। ਸੋ ਆਪਾਂ ਨੂੰ ਇਹ ਹੈ ਕਿ ਓਵਰਆਲ ਜਿਹੜਾ ਟੈਂਪਰੇਚਰ ਹੈ ਉਹ ਠੀਕ ਹੀ ਰਹੇਗਾ।
ਠੀਕ ਹੀ ਰਹੇਗਾ। ਬਹੁਤ ਬਹੁਤ ਸ਼ੁਕਰੀਆ, ਮੈਂ ਬਹੁਤ ਸਵਾਗਤ ਤੁਹਾਡਾ, ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਦੇਖਿਆ ਮੈਮ ਕੇ ਗਿੱਲ ਨੇ ਸਾਫ਼ ਤੌਰ ਤੇ ਦੱਸਿਆ ਕਿ ਜਿਹੜੀ ਬਰਸਾਤ ਹੈ ਉਮੀਦ ਤੋਂ ਦੁੱਗਣੀ ਹੀ ਹੋਈ ਸੀ ਇਸ ਹਫਤੇ, ਜੋ ਕਿ ਸਾਨੂੰ ਉਣਤਾਲੀ ਕਹਿ ਲਓ ਕਿ ਮਿਲੀਮੀਟਰ ਚਾਹੀਦੀ ਸੀ, ਲੇਕਿਨ ਸੱਤਰ ਮਿਲੀਮੀਟਰ ਜਿਹੜੀ ਬਰਸਾਤ ਹੈ Ludhiana ਸ਼ਹਿਰ ਦੇ ਵਿੱਚ ਸਾਫ਼ ਤੌਰ ਤੇ ਦੇਖਣ ਨੂੰ ਮਿਲੀ ਹੈ। ਔਰ ਕਿਸਾਨਾਂ ਨੂੰ ਵੀ ਕਹਿ ਲਓ ਕਿ ਟਿਊਬਵੈੱਲ ਦਾ ਪਾਣੀ ਇਸਤੇਮਾਲ ਕਰਨ ਦੀ ਨੀਡ ਨਹੀਂ ਪਈ, ਬਲਕਿ ਉਹੀ ਜਿਹੜਾ ਨੈਚੁਰਲ ਵਾਟਰ ਹੈ ਉਸ ਦੇ ਨਾਲ ਹੀ ਆਪਣੀ ਖੇਤੀ ਕਰ ਸਕਦਾ। ਲੇਕਿਨ ਵੱਡੀ ਗੱਲ ਮੈਮ ਨੇ ਇਹ ਸਾਹਮਣੇ ਲਿਆਂਦੀ ਹੈ ਕਿ ਜਿਹੜੀ ਪਾਣੀ ਜਿਹੜਾ ਖੇਤਾਂ 'ਤੇ ਖੜਾ ਨਾ ਰਹਿਣ ਦਿਓ, ਕਿਉਂਕਿ ਅਗਰ ਖੇਤਾਂ 'ਤੇ ਪਾਣੀ ਖੜਾ ਰਿਹਾ ਤਾਂ ਉਹਨਾਂ ਦੀ ਫਸਲ ਵੀ ਹੌਲੀ ਹੌਲੀ ਡੈਮੇਜ ਹੋ ਸਕਦੀ ਹੈ, ਵੱਡਾ ਨੁਕਸਾਨ ਜਿਹੜਾ ਇਸ 'ਤੇ ਸਾਫ਼ ਤੌਰ ਤੇ ਦੇਖਣ ਨੂੰ ਮਿਲ ਸਕਦਾ। ਲੇਕਿਨ ਅਗਰ ਆਉਣ ਵਾਲੇ ਦਿਨਾਂ ਦੀ ਗੱਲ ਕਰੀਏ ਤਾਂ ਆਉਣ ਵਾਲੇ ਦਿਨਾਂ ਵਿੱਚ ਸੋਲਾਂ ਤਰੀਕ ਨੂੰ ਜਿਹੜੀ ਹੈ ਬਾਰਿਸ਼ ਜਿਹੜੀ ਹੈ, ਅੱਛੀ ਖਾਸੀ ਬਾਰਿਸ਼ ਜਿਹੜੀ ਹੈ ਦੇਖਣ ਨੂੰ ਮਿਲ ਸਕਦੀ ਹੈ। ਅਗਰ ਤਾਪਮਾਨ ਤਿੰਨ ਚਾਰ ਦਿਨਾਂ ਦੀ ਗੱਲ ਕਰੀਏ, ਤਿੰਨ ਚਾਰ ਦਿਨਾਂ ਦਾ ਜਿਹੜਾ ਤਾਪਮਾਨ ਹੈ ਉਹ ਐਜ਼ it is ਹੀ ਠੰਡਾ ਮਾਹੌਲ ਜਿਹੜਾ ਬਣਿਆ ਰਹੇਗਾ। ਸੋ ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਦਾ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਹਨੀ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਅਤੇ ਜੁੜੇ ਰਹੋ Ludhiana Live ਦੇ ਨਾਲ।